ਐਮਪੀ ਜਾਂ ਮਿਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ, ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ, ਕਦੋਂ ਦਾ ਹੋ ਰਿਹਾ ਹੈ? ਕੀ ਕੀਤਾ ਇਹਨਾਂ ਨੇ? ਆ ਬੁੱਢਾ ਨਾਲਾ ਕਦੋਂ ਦਾ ਖਰਾਬ ਹੈ? ਆ ਸੇਤੀਆਂ ਮਿੱਲ ਕਦੋਂ ਦੀ ਲੱਗੀ ਹੈ? ਆ ਜਗਤਜੀਤ ਕਦੋਂ ਦੀ ਲੱਗੀ ਹੈ? ਕੋਈ ਬੋਲਿਆ? ਜਿਹੜੇ ਸਾਡੇ ਨੁਮਾਇੰਦੇ ਕਹਿੰਦੇ ਨੇ, ਮੁੱਖ ਮੰਤਰੀ ਕਹਿੰਦੇ ਨੇ, ਕਿਤੇ ਸਾਡੇ ਲਈ ਬੋਲਦੇ ਨੇ? ਵੋਟਾਂ ਸਾਡੀਆਂ, ਨਾਅਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਇੰਡਸਟਰੀਲਿਸਟਾਂ ਦੀ। ਪਤਾ ਕਿਉਂ? ਪਹਿਲਾਂ ਬੋਲਦੇ ਨੇ, ਵੋਟ ਲੈਣੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਣੇ ਹੁੰਦੇ ਨੇ। ਕਰਜ਼ਾ ਤੁਹਾਡੇ ਸਿਰ 4.5 ਲੱਖ ਕਰੋੜ ਹੋ ਗਿਆ ਹੈ। ਕਿੱਥੋਂ ਦੇਵਾਂਗੇ? ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ, ਬਾਹਰਲੇ ਇੱਥੇ ਆਈ ਜਾਂਦੇ ਨੇ। ਕੋਈ ਸੋਚਦਾ ਇਹਦੇ ਬਾਰੇ? ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮਾਈਨੋਰਿਟੀ ਹੋਣ ਜਾ ਰਹੇ ਹਾਂ, ਮੈਜੋਰਿਟੀ ਤੋਂ ਮਾਈਨੋਰਿਟੀ, ਮਤਲਬ ਘੱਟ ਗਿਣਤੀ ਹੋਣ ਜਾ ਰਹੇ ਹਾਂ। ਕਿਹਨੂੰ ਕਵਾਂਗੇ ਫਿਰ? ਕਿਹੜੀ ਲੈਂਗੁਏਜ 'ਚ ਬੋਲੂਗੇ, ਭਾਸ਼ਾ 'ਚ ਬੋਲੂਗੇ? ਇਹਦੇ ਬਾਰੇ ਸੋਚੋ। ਮੇਰੀ ਬੇਨਤੀ ਹੈ ਤੁਹਾਨੂੰ, ਹੱਥ ਜੋੜ ਕੇ ਸੋਚੋ ਇਹਦੇ ਬਾਰੇ। ਇੱਕ ਲੜੀ 'ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫਿਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ। ਲੇਕਿਨ ਇਹ ਕੋਈ ਇੱਕ ਥਾਂ ਤੋਂ ਨਹੀਂ ਕਿਹਾ ਜਾਂਦਾ। ਤੁਹਾਡੇ ਜਿਹੜੇ ਸਰਪੰਚ ਨੇ, ਤੁਹਾਡੇ ਐਮਐਲਏ ਨੇ, ਤੁਹਾਡੇ ਐਮਪੀ ਨੇ, ਕੀ ਕਰ ਰਹੇ ਨੇ ਇਹਦੇ ਬਾਰੇ? ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਭ ਦੱਸ ਚੁੱਕੇ ਨੇ। ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ, ਜਿੰਨਾ ਚਿਰ ਇੱਕ ਲੜੀ ਚ ਪਰੋ ਕੇ ਅਸੀਂ ਇਹਨਾਂ ਨੂੰ ਕਹਿੰਦੇ ਨਹੀਂ ਗਵਰਨਮੈਂਟ ਵਾਲਿਆਂ ਨੂੰ, ਜਾਂ ਤਾਂ ਕਰ ਜਾਂ ਦਫਾ ਹੋ, ਤੇਰੀ ਥਾਂ ਤੇ ਕੋਈ ਹੋਰ ਬਣੂਗਾ, ਇਸ ਸ਼ਰਤ ਤੇ ਬਣੂਗਾ, ਓਨਾ ਚਿਰ ਕੁਝ ਨਹੀਂ ਹੋਣਾਗਾ। ਐਂ ਗੱਲਾਂ ਕਰਾਂਗੇ, ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲੀਆ, ਸਰੋਸਿਸ ਔਰ ਕੈਂਸਰ ਹੋਊਗਾ। ਸੋ ਉਹਦੇ ਲਈ ਮੇਰੀ ਅੱਜ ਪਹਿਲੀ ਗੱਲ ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ 'ਚ ਪਰੋਈਏ, ਇੱਕ ਲੜੀ 'ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਹਦੇ ਲਈ ਫਿਰ ਇੱਕ ਮੁੱਠ ਹੋ ਕੇ ਇਹਨੂੰ ਕਹੀਏ ਕਿ ਕਰ, ਨਹੀਂ ਤਾਂ ਜਾ, ਔਰ ਇਹ ਮੁੱਦਾ ਬਣਾ ਲਓ। ਮੈਂ ਫਿਰ ਕਹੂੰਗਾ ਸਾਰਿਆਂ ਨੂੰ, ਆਖਰੀ ਗੱਲ ਕਹਿ ਰਿਹਾ, ਇਹਨੂੰ ਮੁੱਦਾ ਬਣਾ ਲਓ ਆਪਦਾ। ਜਦੋਂ ਕੋਈ ਤੁਹਾਡੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ, ਉਹਨੂੰ ਕਹੇ ਪਾਣੀ ਬਾਰੇ ਦੱਸ ਕੀ ਕੀਤਾ ਹੈ। ਜੇ ਨਹੀਂ ਕਰਾਂਗੇ ਤਾਂ ਸਾਡੀ ਸਭ ਤੋਂ ਕੀਮਤੀ ਸ਼ੈ, ਪਿਤਾ ਦਾ ਦਰਜਾ ਹੈ ਜਿਹਨੂੰ, ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਝ ਕਿਹਾ, ਸਭ ਮਿੱਟੀ 'ਚ ਮਿਲ ਜੂ। ਇਹ ਰਿਗਵੇਦ 'ਚ ਵੀ ਜ਼ਿਕਰ ਹੈ ਇਹਦਾ, ਕਿਉਂਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਗੀ।
ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ, ਆਲਟਰਨੇਟਿਵ ਹੈ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਪਰ ਪਾਣੀ ਦਾ ਕੋਈ ਬਦਲ ਨਹੀਂ। ਪਾਣੀ ਕੁਦਰਤ ਦੀ ਦੇਣ ਹੈ ਔਰ ਇਹ ਅਮੁੱਕ ਨਹੀਂਗਾ, ਇਹ ਮੁੱਕ ਜੂਗਾ ਜੇ ਆਪਾਂ ਨਾ ਸੁਧਰੇ। ਤੇ ਫਿਰ ਮੈਂ ਮਹਾਰਾਸ਼ਟਰ 'ਚ ਰਿਹਾ, ਮੱਧ ਪ੍ਰਦੇਸ਼ 'ਚ ਵੇਖਿਆ, ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲਾਈਨ 'ਚ ਲੱਗ ਕੇ ਖੜਦੀ ਹੈ। ਹੁਣ ਤੁਸੀਂ ਸੋਚ ਲਓ, ਇੱਕ ਬਾਲਟੀ ਨਾਲ ਕੀ ਨਹਾਉਣਗੇ, ਕੀ ਬਣਾਉਣਗੇ, ਕੀ ਪੀਣਗੇ? ਔਰ ਅਸੀਂ ਉਧਰ ਪਹੁੰਚ ਚੱਲੇ ਆਂ, ਅਸੀਂ ਜਾ ਰਹੇ ਹਾਂ। 1.5 ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਹੈ ਜਾਂ ਦਰਿਆਵਾਂ ਦਾ ਰਹਿੰਦੀ ਹੈ, ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਹੈ ਦਰਿਆਵਾਂ 'ਚ ਜਾਂ ਧਰਤੀ ਥੱਲੇ। ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ, ਗਲਤ ਹੈ ਮੋਟਰਾਂ ਵੀ, ਪਰ ਕਿੰਨੀ ਕੁ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਹੈ, ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ। ਇਹ ਸਾਡੇ ਰਿਪਰੈਜ਼ੈਂਟੇਟਿਵਾਂ ਦਾ ਕੰਮ ਹੈ, ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ। ਕੀ ਇਹ ਆਪਦੀਆਂ ਪਾਰਟੀਆਂ 'ਚ ਬੋਲਦੇ ਨੇ? ਉੱਥੇ ਉਹਨਾਂ ਨਾਲ ਜਿੰਦਾਬਾਦ, ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ। ਐਡੀ ਹੱਦ ਦਰਜੇ ਦੀ ਬੇਸ਼ਰਮੀ। ਇਹ ਬੇਸ਼ਰਮੀ ਕਿਉਂ ਹੈ? ਕਿਉਂਕਿ ਅਸੀਂ ਇਹਨਾਂ ਨੂੰ ਬਹਾ ਲੈਂਦੇ ਹਾਂ ਆਪਦੇ ਨਾਲ, ਅਸੀਂ ਇਹਨਾਂ ਦੇ ਹੱਕ 'ਚ ਨਾਅਰੇ ਲਾ ਦਿੰਦੇ ਹਾਂ, ਅਸੀਂ ਇਹਨਾਂ ਦੀਆਂ ਵੋਟਾਂ ਪਾ ਦਿੰਦੇ ਹਾਂ, ਤਾਂ ਹੈ। ਸੋ ਇਹ ਤੋਂ ਬਚੋ ਔਰ ਇੱਕ ਲੜੀ 'ਚ ਪਰੋ ਕੇ ਆਪਾਂ ਵਿਰੋਧ ਨੂੰ ਅੱਗੇ ਵਧਾਈਏ ਔਰ ਵਿਰੋਧ ਨਾਲ ਵਿਦਇਨ ਈਅਰ, ਇੱਕ ਸਾਲ ਦੇ ਅੰਦਰ ਅੰਦਰ ਇਹਦਾ ਹੱਲ ਕੱਢ ਦਈਏ। ਫੇਰ ਆ ਗੱਲ, ਨਹੀਂ ਤਾਂ ਅੱਡ ਅੱਡ ਬੈਠ ਕੇ ਆ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ। ਇੱਕ ਬਾਬੁਲੰਦ ਆਵਾਜ਼, ਬਾਂਹ ਚੱਕ ਕੇ, ਮੁੱਠੀ ਮੀਚ ਕੇ ਕਹਿਣਾ, ਪਾਣੀ ਸੁਧਾਰੋ, ਨਹੀਂ ਤਾਂ ਜਾਓ। ਇਹ ਜਿਹੜੇ ਲੁਟੇਰੇ ਸਾਡੇ ਐਮਐਲਏ ਜਾਂ ਐਮਪੀ ਜਾਂ ਮਿਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ, ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ, ਕਦੋਂ ਦਾ ਹੋ ਰਿਹਾ ਹੈ? ਕੀ ਕੀਤਾ ਇਹਨਾਂ ਨੇ? ਆ ਬੁੱਢਾ ਨਾਲਾ ਕਦੋਂ ਦਾ ਖਰਾਬ ਹੈ? ਆ ਸੇਤੀਆ ਮਿੱਲ ਕਦੋਂ ਦੀ ਲੱਗੀ ਹੈ? ਆ ਜਗਤਜੀਤ ਕਦੋਂ ਦੀ ਲੱਗੀ ਹੈ? ਕੋਈ ਬੋਲਿਆ? ਜਿਹੜੇ ਸਾਡੇ ਨੁਮਾਇੰਦੇ ਕਹਿੰਦੇ ਨੇ, ਮੁੱਖ ਮੰਤਰੀ ਕਹਿੰਦੇ ਨੇ, ਕਿਤੇ ਸਾਡੇ ਲਈ ਬੋਲਦੇ ਨੇ? ਵੋਟਾਂ ਸਾਡੀਆਂ, ਨਾਅਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਇੰਡਸਟਰੀਲਿਸਟਾਂ ਦੀ। ਪਤਾ ਕਿਉਂ? ਪਹਿਲਾਂ ਬੋਲਦੇ ਨੇ, ਵੋਟ ਲੈਣੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਣੇ ਹੁੰਦੇ ਨੇ। ਕਰਜ਼ਾ ਤੁਹਾਡੇ ਸਿਰ 4.5 ਲੱਖ ਕਰੋੜ ਹੋ ਗਿਆ ਹੈ। ਕਿੱਥੋਂ ਦੇਵਾਂਗੇ? ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ, ਬਾਹਰਲੇ ਇੱਥੇ ਆਈ ਜਾਂਦੇ ਨੇ। ਕੋਈ ਸੋਚਦਾ ਇਹਦੇ ਬਾਰੇ? ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮਾਈਨੋਰਿਟੀ ਹੋਣ ਜਾ ਰਹੇ ਹਾਂ, ਮੈਜੋਰਿਟੀ ਤੋਂ ਮਾਈਨੋਰਿਟੀ, ਮਤਲਬ ਘੱਟ ਗਿਣਤੀ ਹੋਣ ਜਾ ਰਹੇ ਹਾਂ। ਕਿਹਨੂੰ ਕਵਾਂਗੇ ਫਿਰ? ਕਿਹੜੀ ਲੈਂਗੁਏਜ ਚ ਬੋਲੂਗੇ, ਭਾਸ਼ਾ ਚ ਬੋਲੂਗੇ?
ਇਹਦੇ ਬਾਰੇ ਸੋਚੋ, ਮੇਰੀ ਬੇਨਤੀ ਹੈ ਤੁਹਾਨੂੰ, ਹੱਥ ਜੋੜ ਕੇ ਸੋਚੋ ਇਹਦੇ ਬਾਰੇ। ਇੱਕ ਲੜੀ 'ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫਿਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ। ਲੇਕਿਨ ਇਹ ਕੋਈ ਇੱਕ ਥਾਂ ਤੋਂ ਨਹੀਂ ਕਿਹਾ ਜਾਂਦਾ। ਤੁਹਾਡੇ ਜਿਹੜੇ ਸਰਪੰਚ ਨੇ, ਤੁਹਾਡੇ ਐਮਐਲਏ ਨੇ, ਤੁਹਾਡੇ ਐਮਪੀ ਨੇ, ਕੀ ਕਰ ਰਹੇ ਨੇ ਇਹਦੇ ਬਾਰੇ? ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਭ ਦੱਸ ਚੁੱਕੇ ਨੇ। ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ, ਜਿੰਨਾ ਚਿਰ ਇੱਕ ਲੜੀ 'ਚ ਪਰੋ ਕੇ ਅਸੀਂ ਇਹਨਾਂ ਨੂੰ ਕਹਿੰਦੇ ਨਹੀਂ ਗਵਰਨਮੈਂਟ ਵਾਲਿਆਂ ਨੂੰ, ਜਾਂ ਤਾਂ ਕਰ ਜਾਂ ਦਫਾ ਹੋ, ਤੇਰੀ ਥਾਂ ਤੇ ਕੋਈ ਹੋਰ ਬਣੂਗਾ, ਇਸ ਸ਼ਰਤ ਤੇ ਬਣੂਗਾ, ਓਨਾ ਚਿਰ ਕੁਝ ਨਹੀਂ ਹੋਣਾਗਾ। ਐਂ ਗੱਲਾਂ ਕਰਾਂਗੇ, ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲੀਆ, ਸਰੋਸਿਸ ਔਰ ਕੈਂਸਰ ਹੋਊਗਾ। ਸੋ ਉਹਦੇ ਲਈ ਮੇਰੀ ਅੱਜ ਪਹਿਲੀ ਗੱਲ ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ 'ਚ ਪਰੋਈਏ, ਇੱਕ ਲੜੀ 'ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਹਦੇ ਲਈ ਫਿਰ ਇੱਕ ਮੁੱਠ ਹੋ ਕੇ ਇਹਨੂੰ ਕਹੀਏ ਕਿ ਕਰ, ਨਹੀਂ ਤਾਂ ਜਾ, ਔਰ ਇਹ ਮੁੱਦਾ ਬਣਾ ਲਓ। ਮੈਂ ਫਿਰ ਕਹੂੰਗਾ ਸਾਰਿਆਂ ਨੂੰ, ਆਖਰੀ ਗੱਲ ਕਹਿ ਰਿਹਾ, ਇਹਨੂੰ ਮੁੱਦਾ ਬਣਾ ਲਓ ਆਪਦਾ। ਜਦੋਂ ਕੋਈ ਤੁਹਾਡੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ, ਉਹਨੂੰ ਕਹੇ ਪਾਣੀ ਬਾਰੇ ਦੱਸ ਕੀ ਕੀਤਾ ਹੈ। ਜੇ ਨਹੀਂ ਕਰਾਂਗੇ ਤਾਂ ਸਾਡੀ ਸਭ ਤੋਂ ਕੀਮਤੀ ਸ਼ੈ, ਪਿਤਾ ਦਾ ਦਰਜਾ ਹੈ ਜਿਹਨੂੰ, ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਝ ਕਿਹਾ, ਸਭ ਮਿੱਟੀ 'ਚ ਮਿਲ ਜੂ। ਇਹ ਰਿਗਵੇਦ 'ਚ ਵੀ ਜ਼ਿਕਰ ਹੈ ਇਹਦਾ, ਕਿਉਂਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਗੀ। ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ, ਆਲਟਰਨੇਟਿਵ ਹੈ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਪਰ ਪਾਣੀ ਦਾ ਕੋਈ ਬਦਲ ਨਹੀਂ। ਪਾਣੀ ਕੁਦਰਤ ਦੀ ਦੇਣ ਹੈ ਔਰ ਇਹ ਅਮੁੱਕ ਨਹੀਂਗਾ, ਇਹ ਮੁੱਕ ਜੂਗਾ ਜੇ ਆਪਾਂ ਨਾ ਸੁਧਰੇ। ਤੇ ਫਿਰ ਮੈਂ ਮਹਾਰਾਸ਼ਟਰ 'ਚ ਰਿਹਾ, ਮੱਧ ਪ੍ਰਦੇਸ਼ 'ਚ ਵੇਖਿਆ, ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲਾਈਨ 'ਚ ਲੱਗ ਕੇ ਖੜਦੀ ਹੈ। ਹੁਣ ਤੁਸੀਂ ਸੋਚ ਲਓ, ਇੱਕ ਬਾਲਟੀ ਨਾਲ ਕੀ ਨਹਾਉਣਗੇ, ਕੀ ਬਣਾਉਣਗੇ, ਕੀ ਪੀਣਗੇ? ਔਰ ਅਸੀਂ ਉਧਰ ਪਹੁੰਚ ਚੱਲੇ ਆਂ, ਅਸੀਂ ਜਾ ਰਹੇ ਹਾਂ। 1.5 ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਹੈ ਜਾਂ ਦਰਿਆਵਾਂ ਦਾ ਰਹਿੰਦੀ ਹੈ, ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਹੈ ਦਰਿਆਵਾਂ 'ਚ ਜਾਂ ਧਰਤੀ ਥੱਲੇ। ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ, ਗਲਤ ਹੈ ਮੋਟਰਾਂ ਵੀ, ਪਰ ਕਿੰਨੀ ਕੁ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਹੈ, ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ। ਇਹ ਸਾਡੇ ਰਿਪਰੈਜ਼ੈਂਟੇਟਿਵਾਂ ਦਾ ਕੰਮ ਹੈ, ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ। ਕੀ ਇਹ ਆਪਦੀਆਂ ਪਾਰਟੀਆਂ 'ਚ ਬੋਲਦੇ ਨੇ? ਉੱਥੇ ਉਹਨਾਂ ਨਾਲ ਜਿੰਦਾਬਾਦ, ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ। ਐਡੀ ਹੱਦ ਦਰਜੇ ਦੀ ਬੇਸ਼ਰਮੀ।
ਇਹ ਬੇਸ਼ਰਮੀ ਕਿਉਂ ਹੈ? ਕਿਉਂਕਿ ਅਸੀਂ ਇਹਨਾਂ ਨੂੰ ਬਹਾ ਲੈਂਦੇ ਹਾਂ ਆਪਦੇ ਨਾਲ, ਅਸੀਂ ਇਹਨਾਂ ਦੇ ਹੱਕ 'ਚ ਨਾਅਰੇ ਲਾ ਦਿੰਨੇ ਆ, ਅਸੀਂ ਇਹਨਾਂ ਦੀਆਂ ਵੋਟਾਂ ਪਾ ਦਿੰਨੇ ਆ, ਤਾਂ ਹੈ। ਸੋ ਇਹ ਤੋਂ ਬਚੋ ਔਰ ਇੱਕ ਲੜੀ 'ਚ ਪਰੋ ਕੇ ਆਪਾਂ ਵਿਰੋਧ ਨੂੰ ਅੱਗੇ ਵਧਾਈਏ ਔਰ ਵਿਰੋਧ ਨਾਲ ਵਿਦਇਨ ਈਅਰ, ਇੱਕ ਸਾਲ ਦੇ ਅੰਦਰ ਅੰਦਰ ਇਹਦਾ ਹੱਲ ਕੱਢ ਦਈਏ। ਫੇਰ ਆ ਗੱਲ, ਨਹੀਂ ਤਾਂ ਅੱਡ ਅੱਡ ਬੈਠ ਕੇ ਆ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ। ਇੱਕ ਬਾਬੁਲੰਦ ਆਵਾਜ਼, ਬਾਂਹ ਚੱਕ ਕੇ, ਮੁੱਠੀ ਮੀਚ ਕੇ ਕਹਿਣਾ, ਪਾਣੀ ਸੁਧਾਰੋ ਨਹੀਂ ਤਾਂ ਜਾਓ। ਇਹ ਜਿਹੜੇ ਲੁਟੇਰੇ ਸਾਡੇ ਐਮਐਲਏ ਜਾਂ ਐਮਪੀ ਜਾਂ ਮਿਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ, ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ, ਕਦੋਂ ਦਾ ਹੋ ਰਿਹਾ ਹੈ? ਕੀ ਕੀਤਾ ਇਹਨਾਂ ਨੇ? ਆ ਬੁੱਢਾ ਨਾਲਾ ਕਦੋਂ ਦਾ ਖਰਾਬ ਹੈ? ਆ ਸੇਤੀਆਂ ਮਿੱਲ ਕਦੋਂ ਦੀ ਲੱਗੀ ਹੈ? ਆ ਜਗਤਜੀਤ ਕਦੋਂ ਦੀ ਲੱਗੀ ਹੈ? ਕੋਈ ਬੋਲਿਆ? ਜਿਹੜੇ ਸਾਡੇ ਨੁਮਾਇੰਦੇ ਕਹਿੰਦੇ ਨੇ, ਮੁੱਖ ਮੰਤਰੀ ਕਹਿੰਦੇ ਨੇ, ਕਿਤੇ ਸਾਡੇ ਲਈ ਬੋਲਦੇ ਨੇ? ਵੋਟਾਂ ਸਾਡੀਆਂ, ਨਾਅਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਇੰਡਸਟਰੀਲਿਸਟਾਂ ਦੀ। ਪਤਾ ਕਿਉਂ? ਪਹਿਲਾਂ ਬੋਲਦੇ ਨੇ, ਵੋਟ ਲੈਣੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਣੇ ਹੁੰਦੇ ਨੇ। ਕਰਜ਼ਾ ਤੁਹਾਡੇ ਸਿਰ 4.5 ਲੱਖ ਕਰੋੜ ਹੋ ਗਿਆ ਹੈ। ਕਿੱਥੋਂ ਦੇਵਾਂਗੇ? ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ, ਬਾਹਰਲੇ ਇੱਥੇ ਆਈ ਜਾਂਦੇ ਨੇ। ਕੋਈ ਸੋਚਦਾ ਇਹਦੇ ਬਾਰੇ? ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮਾਈਨੋਰਿਟੀ ਹੋਣ ਜਾ ਰਹੇ ਹਾਂ, ਮੈਜੋਰਿਟੀ ਤੋਂ ਮੈਜੋਰਟੀ, ਮਤਲਬ ਘੱਟ ਗਿਣਤੀ ਹੋਣ ਜਾ ਰਹੇ ਹਾਂ। ਕਿਹਨੂੰ ਕਵਾਂਗੇ ਫਿਰ? ਕਿਹੜੀ ਲੈਂਗੁਏਜ ਚ ਬੋਲੂਗੇ, ਭਾਸ਼ਾ ਚ ਬੋਲੂਗੇ? ਇਹਦੇ ਬਾਰੇ ਸੋਚੋ, ਮੇਰੀ ਬੇਨਤੀ ਹੈ ਤੁਹਾਨੂੰ, ਹੱਥ ਜੋੜ ਕੇ ਸੋਚੋ ਇਹਦੇ ਬਾਰੇ। ਇੱਕ ਲੜੀ ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫਿਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ। ਲੇਕਿਨ ਇਹ ਕੋਈ ਇੱਕ ਥਾਂ ਤੋਂ ਨਹੀਂ ਕਿਹਾ ਜਾਂਦਾ। ਤੁਹਾਡੇ ਜਿਹੜੇ ਸਰਪੰਚ ਨੇ, ਤੁਹਾਡੇ ਐਮਐਲਏ ਨੇ, ਤੁਹਾਡੇ ਐਮਪੀ ਨੇ, ਕੀ ਕਰ ਰਹੇ ਨੇ ਇਹਦੇ ਬਾਰੇ? ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਭ ਦੱਸ ਚੁੱਕੇ ਨੇ। ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ, ਜਿੰਨਾ ਚਿਰ ਇੱਕ ਲੜੀ ਚ ਪਰੋ ਕੇ ਅਸੀਂ ਇਹਨਾਂ ਨੂੰ ਕਹਿੰਦੇ ਨਹੀਂ ਗਵਰਨਮੈਂਟ ਵਾਲਿਆਂ ਨੂੰ, ਜਾਂ ਤਾਂ ਕਰ ਜਾਂ ਦਫਾ ਹੋ, ਤੇਰੀ ਥਾਂ ਤੇ ਕੋਈ ਹੋਰ ਬਣੂਗਾ, ਇਸ ਸ਼ਰਤ ਤੇ ਬਣੂਗਾ, ਓਨਾ ਚਿਰ ਕੁਝ ਨਹੀਂ ਹੋਣਾਗਾ। ਐਂ ਗੱਲਾਂ ਕਰਾਂਗੇ, ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲੀਆ, ਸਰੋਸਿਸ ਔਰ ਕੈਂਸਰ ਹੋਊਗਾ। ਸੋ ਉਹਦੇ ਲਈ ਮੇਰੀ ਅੱਜ ਪਹਿਲੀ ਗੱਲ ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ ਚ ਪਰੋਈਏ, ਇੱਕ ਲੜੀ ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਹਦੇ ਲਈ ਫਿਰ ਇੱਕ ਮੁੱਠ ਹੋ ਕੇ ਇਹਨੂੰ ਕਹੀਏ ਕਿ ਕਰ ਨਹੀਂ ਤਾਂ ਜਾ, ਔਰ ਇਹ ਮੁੱਦਾ ਬਣਾ ਲਓ।
ਮੈਂ ਫੇਰ ਕਹੂੰਗਾ ਸਾਰਿਆਂ ਨੂੰ, ਆਖਰੀ ਗੱਲ ਕਹਿ ਰਿਹਾ, ਇਹਨੂੰ ਮੁੱਦਾ ਬਣਾ ਲਓ ਆਪਦਾ। ਜਦੋਂ ਕੋਈ ਤੁਹਾਡੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ, ਉਹਨੂੰ ਕਹੇ ਪਾਣੀ ਬਾਰੇ ਦੱਸ ਕੀ ਕੀਤਾ ਹੈ। ਜੇ ਨਹੀਂ ਕਰਾਂਗੇ ਤਾਂ ਸਾਡੀ ਸਭ ਤੋਂ ਕੀਮਤੀ ਸ਼ੈ, ਪਿਤਾ ਦਾ ਦਰਜਾ ਹੈ ਜਿਹਨੂੰ, ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਝ ਕਿਹਾ, ਸਭ ਮਿੱਟੀ 'ਚ ਮਿਲ ਜੂ। ਇਹ ਰਿਗਵੇਦ 'ਚ ਵੀ ਜ਼ਿਕਰ ਹੈ ਇਹਦਾ, ਕਿਉਂਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਗੀ। ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ, ਆਲਟਰਨੇਟਿਵ ਹੈ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਪਰ ਪਾਣੀ ਦਾ ਕੋਈ ਬਦਲ ਨਹੀਂ। ਪਾਣੀ ਕੁਦਰਤ ਦੀ ਦੇਣ ਹੈ ਔਰ ਇਹ ਅਮੁੱਕ ਨਹੀਂਗਾ, ਇਹ ਮੁੱਕ ਜੂਗਾ ਜੇ ਆਪਾਂ ਨਾ ਸੁਧਰੇ। ਤੇ ਫਿਰ ਮੈਂ ਮਹਾਰਾਸ਼ਟਰ 'ਚ ਰਿਹਾ, ਮੱਧ ਪ੍ਰਦੇਸ਼ 'ਚ ਵੇਖਿਆ, ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲਾਈਨ 'ਚ ਲੱਗ ਕੇ ਖੜਦੀ ਹੈ। ਹੁਣ ਤੁਸੀਂ ਸੋਚ ਲਓ, ਇੱਕ ਬਾਲਟੀ ਨਾਲ ਕੀ ਨਹਾਉਣਗੇ, ਕੀ ਬਣਾਉਣਗੇ, ਕੀ ਪੀਣਗੇ? ਔਰ ਅਸੀਂ ਉਧਰ ਪਹੁੰਚ ਚੱਲੇ ਆਂ, ਅਸੀਂ ਜਾ ਰਹੇ ਹਾਂ। 1.5 ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਹੈ ਜਾਂ ਦਰਿਆਵਾਂ ਦਾ ਰਹਿੰਦੀ ਹੈ, ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਹੈ ਦਰਿਆਵਾਂ 'ਚ ਜਾਂ ਧਰਤੀ ਥੱਲੇ। ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ, ਗਲਤ ਹੈ ਮੋਟਰਾਂ ਵੀ, ਪਰ ਕਿੰਨੀ ਕੁ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਹੈ, ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ। ਇਹ ਸਾਡੇ ਰਿਪਰੈਜ਼ੈਂਟੇਟਿਵਾਂ ਦਾ ਕੰਮ ਹੈ, ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ, ਕੀ ਇਹ ਆਪਦੀਆਂ ਪਾਰਟੀਆਂ 'ਚ ਬੋਲਦੇ ਨੇ?